ਬਠਿੰਡੇ ਤੋਂ ਬੀਬਾ Harsimrat kaur badal, ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰ ਮਹਿੰਦਰ ਸਿੰਘ ਕੇਪੀ ਜੀ ਇੱਥੋਂ ਦੇ ਉਮੀਦਵਾਰ ਹੋਣਗੇ। ਲੁਧਿਆਣੇ ਤੋਂ shiromani akali dal ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਹੋਣਗੇ ਤੇ ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਠੰਡਲ ਸਾਹਿਬ ਹੋਣਗੇ। ਫਿਰੋਜ਼ਪੁਰ ਤੋਂ ਸਰਦਾਰ ਗੁਰਦੇਵ ਸਿੰਘ ਬੌਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ, ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ, ਉਹ ਸਾਡੇ ਚੰਡੀਗੜ੍ਹ ਦੇ ਹੋਣਗੇ। ਇੱਕ ਬਠਿੰਡੇ ਦਾ ਰਹਿ ਗਿਆ, ਕਰ ਦਿਓ। ਹਾਂਜੀ, ਉਹ ਵੀ ਕਰੋ। ਉੱਥੋਂ ਗੈਸ ਕਰੋ ਕੌਣ। ਆਈਪੀ ਸਿੰਘ ਤੇ ਛੱਡ ਦਿੰਦੇ ਆ। ਆਈਪੀ ਦੱਸ ਨੂੰ ਚਾਹੁੰਦਾ ਤੂੰ, ਅਧਿਕਾਰ ਦੇ ਦੇ ਤੈਨੂੰ। ਕੁਐਸਚਨ ਤਾਂ ਤੂੰ ਵੀ ਮਨ ਕਰਦਾ ਹੋਣਾ।
As long as it's not announced, guess ਤਾਂ ਕਰਨਾ ਹੀ ਪੈਣਾ।
ਸੋ ਬਠਿੰਡੇ ਤੋਂ ਬੀਬਾ Harsimrat kaur badal. ਤੇ ਜਿਵੇਂ ਅੰਗਰੇਜ਼ ਈਸਟ ਇੰਡੀਆ ਕੰਪਨੀ ਵਾਂਗੂ ਆਪਣੇ ਦੇਸ਼ 'ਚ ਆਏ ਸੀ, ਇੱਥੋਂ ਦਾ ਖਜ਼ਾਨਾ ਲੁੱਟ ਕੇ ਚਲੇ ਜਾਂਦੇ ਸੀ, ਉਹੀ ਪਾਰਟੀਆਂ, ਨੈਸ਼ਨਲ ਪਾਰਟੀਆਂ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੀਆਂ, ਦਿਲ ਪੰਜਾਬੀਆਂ ਦਾ ਦਿਲ ਜਿੱਤਣ ਵਾਸਤੇ ਨਹੀਂ ਆਉਂਦੀਆਂ। ਤੁਸੀਂ ਇਤਿਹਾਸ ਗਵਾਹ, ਪੰਜਾਬ ਦਾ ਇਤਿਹਾਸ ਗਵਾਹ ਹੈ। ਜਦੋਂ ਜਦੋਂ ਕਾਂਗਰਸ ਦਾ ਰਾਜ ਇੱਥੇ ਆਇਆ, ਨੈਸ਼ਨਲ ਪਾਰਟੀ ਦਾ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ। ਉਹ ਤਾਂ ਇਕੱਲੇ ਇੱਥੇ ਆਉਂਦੇ ਸੀ, ਲੁੱਟ ਕੇ ਚਲੇ ਜਾਂਦੇ ਸੀ। ਤੇ ਜਦੋਂ ਜਦੋਂ ਤੁਹਾਡੀ ਪਾਰਟੀ, ਖੇਤਰੀ ਪਾਰਟੀ ਦਾ ਰਾਜ ਇੱਥੇ ਆਇਆ, ਤੁਸੀਂ ਪੰਜਾਬ ਦੀ ਜਨਤਾ ਨੇ ਲਿਆਂਦਾ, ਉਸੇ ਹੀ ਟਾਈਮ ਕਿਸਾਨਾਂ ਨੂੰ ਸਹੂਲਤਾਂ, ਟਿਊਬਵੈੱਲ ਕਨੈਕਸ਼ਨ, ਕਿਸਾਨਾਂ ਵਾਸਤੇ ਮੁਫਤ ਬਿਜਲੀ, ਉਹਨਾਂ ਵਾਸਤੇ ਮੰਡੀਆਂ, ਪੱਕੇ ਖਾਲੇ, ਅੰਡਰਗਰਾਉਂਡ ਪਾਈਪ ਸਿਸਟਮ, ਉਹਨਾਂ ਵਾਸਤੇ ਨਹਿਰਾਂ ਕੱਸੀਆਂ ਕੱਢੀਆਂ ਗਈਆਂ, ਗਰੀਬ ਵਾਸਤੇ ਆਟਾ ਦਾਲ, ਸ਼ਗਨ, ਪੈਨਸ਼ਨ, ਐਸਸੀ ਬੱਚੇ ਸਕਾਲਰਸ਼ਿਪ, ਸਾਈਕਲ, ਆਮ ਜਨਤਾ ਵਾਸਤੇ ਸੇਵਾ ਕੇਂਦਰ, ਕਾਨੂੰਨ ਰਿਫਾਰਮਸ ਡਿਪਾਰਟਮੈਂਟ ਬਣਾ ਕੇ ਪੁਰਾਣੇ ਕਾਨੂੰਨ ਸਾਰੇ ਚੇਂਜ ਕੀਤੇ, 200 ਯੂਨਿਟ ਬਿਜਲੀ ਦੇ ਮੁਫਤ ਦਿੱਤੇ। ਸ਼ਹਿਰਾਂ 'ਚ ਦੇਖੋ ਤੁਸੀਂ, ਜਲੰਧਰ ਸ਼ਹਿਰ ਹੀ ਦੇਖ ਲਓ, ਇੱਥੇ ਜੋ ਕੁਝ ਬਣਿਆ, ਭਾਵੇਂ ਫਲਾਈਓਵਰ ਹੈ, ਭਾਵੇਂ ਸੜਕਾਂ ਹੈ, ਭਾਵੇਂ ਸੀਵਰੇਜ ਹੈ, ਉਦੋਂ ਹੀ ਬਣਿਆ ਜਦੋਂ shiromani akali dal ਦੀ ਸਰਕਾਰ। ਆਹ ਐਗਜ਼ਾਮਪਲ ਤੁਸੀਂ ਅੰਬਾਲੇ 'ਚ, ਆਪਣੇ ਅੰਮ੍ਰਿਤਸਰ ਵੀ ਜਾ ਕੇ ਦੇਖ ਲਓ, ਜਲੰਧਰ ਵੀ ਦੇਖ ਲਓ ਤੇ ਛੋਟੀਆਂ ਮੰਡੀਆਂ ਵੀ ਦੇਖ ਲਓ। ਇੱਥੋਂ ਸੜਕਾਂ ਦਾ ਜਾਲ ਦੇਖੋ ਜੀ। ਅਸੀਂ ਜਿੰਨਾ ਸਮਾਂ ਮਿਲਦਾ ਸਾਨੂੰ, ਅਸੀਂ ਕੰਮ ਕਰਦੇ ਆਂ। ਆਹ ਨੈਸ਼ਨਲ ਪਾਰਟੀਆਂ ਕਿਉਂ ਨਹੀਂ ਕਰਦੀਆਂ? ਕਿਉਂਕਿ ਨੈਸ਼ਨਲ ਪਾਰਟੀਆਂ ਦੀ ਸੋਚ ਨੰਬਰਾਂ ਤੇ ਹੈ। ਉਹਨਾਂ ਸਾਰਿਆਂ ਦਾ ਜ਼ੋਰ ਨੈਸ਼ਨਲ ਪਾਰਟੀ ਦਾ ਯੂਪੀ ਬਿਹਾਰ ਤੇ ਲੱਗਿਆ ਹੁੰਦਾ। ਕਿਉਂ? ਯੂਪੀ ਤੋਂ 80 ਐਮਪੀ ਆਉਂਦੇ ਆ, ਬਿਹਾਰ ਤੋਂ 45 ਆਉਂਦੇ ਆ। ਉਹ 10-12 ਐਮਪੀ ਪਕੜ ਤਾਂ ਜਾਂਦੇ ਹੀ ਨਹੀਂ। ਉਹਨੂੰ ਪਤਾ ਹੈ ਸਾਰਾ ਕੁਝ ਹੀ ਉੱਥੇ। ਤੇ ਜਿਹੜੀ ਵੱਡੀ ਗੱਲ ਹੈ, ਜਿਹੜੀ shiromani akali dal ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, 103 ਸਾਲ ਪੁਰਾਣੀ ਪਾਰਟੀ ਹੈ, ਇਹਦੀ ਸੋਚ ਕਿ ਸਾਡੇ akali dal ਦੀ ਸੋਚ ਹੈ ਕਿ ਪੰਜਾਬ ਤਰੱਕੀ ਜਾਏ, ਪੰਜਾਬੀ ਇਕੱਠੇ ਰਹਿਣ, ਇੱਥੇ ਅਮਨ ਸ਼ਾਂਤੀ ਹੋਏ, ਇੱਥੇ ਭਾਈਚਾਰਕ ਸਾਂਝ ਹੋਏ, ਇੱਥੇ ਭਾਈਚਾਰਕ ਸਾਂਝ ਹੋਏ, ਇੱਥੇ ਖਾਲਸਾ ਪੰਥ ਤਕੜਾ ਹੋਏ। ਆਹ akali dal ਦੀ ਸੋਚ ਹੈ। ਤੁਸੀਂ ਹੈਰਾਨ ਰਹਿ ਜਾਓਗੇ, ਆ ਜਿੰਨੀਆਂ ਦਿੱਲੀ ਦੀ ਪਾਰਟੀਆਂ ਦੇਖੋ, ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਂਦੀਆਂ। ਪੰਜਾਬ ਵਿੱਚ ਅਸੀਂ ਕਿਤੇ ਨਹੀਂ ਹੋਣ ਦਿੱਤਾ। ਇਹ ਤੁਸੀਂ ਦੇਖਦੇ ਆ, ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਜਿੰਨੇ ਸਾਲ ਰਹਿੰਦੇ ਸੀ, ਹਿੰਦੂ ਪਰਿਵਾਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਤੇ ਸਿੱਖ ਭਰਾਵਾਂ ਨੇ ਤਾਂ ਸੋਚਣਾ ਹੀ ਸੀ। ਸਾਡੀ ਸੋਚ ਹੈ ਕਿ ਸਾਰੇ ਇਕੱਠੇ ਰਹਿਣ, ਅਸੀਂ ਇਕੱਠੇ ਪੰਜਾਬ ਬਣਾਇਆ। ਇਸ ਕਰਕੇ ਜੋ ਨੀਤੀਆਂ ਤੇ ਅੱਜ ਬੀਜੇਪੀ ਚੱਲ ਰਹੀ ਹੈ, ਕੱਲੇ ਇੱਕ ਧਰਮ ਨੂੰ ਲੈ ਕੇ ਦੂਜੇ ਧਰਮ ਨੂੰ ਲੜਾਉਣਾ, ਆ ਗੱਲਾਂ ਸਹੀ ਨਹੀਂ ਆ। ਆ ਦੇਸ਼ ਜਿਹੜਾ ਹੈਗਾ, ਆ ਦੇਸ਼ ਜਿਹੜਾ ਆਪਣਾ ਦੇਸ਼ ਹੈ, ਆ ਸਾਰਿਆਂ ਦਾ ਹੈ। ਭਾਵੇਂ ਇੱਕ ਬੰਦਾ ਵੀ ਹੈ, ਉਹਦਾ ਵੀ ਓਨਾ ਹੀ ਰਾਈਟ ਹੈ ਇਸ ਦੇਸ਼ ਦੇ, ਭਾਵੇਂ ਜਿਹੜੇ 100 ਬੰਦੇ ਉਹਨਾਂ ਦਾ ਰਾਈਟ ਹੈ। ਇਸ ਕਰਕੇ ਜਿਵੇਂ ਪੰਜਾਬ ਵਿੱਚ ਇੱਥੇ ਸਾਰੇ ਧਰਮਾਂ ਦੇ ਲੋਕ ਆਪਣੇ ਆਪ ਨੂੰ ਭਰਾ ਸਮਝ ਕੇ ਰਹਿੰਦੇ ਆ, ਆਪਣਾ ਦੇਸ਼ ਤਾਂ ਬਚੂਗਾ ਜੇ ਦੇਸ਼ ਵਿੱਚ ਵੀ ਕੋਈ ਵੀ ਨੈਸ਼ਨਲ ਪਾਰਟੀ ਆਏ, ਨਿਸ਼ਾਨਾ ਰੱਖੇ ਕਿ ਆਹ ਦੇਸ਼ ਸਾਰਿਆਂ ਦਾ ਹੈ। ਇੱਥੇ ਵੀ ਜਿਵੇਂ ਪੰਜਾਬ ਵਾਂਗੂ ਭਰਾਵਾਂ ਮੰਨਦੇ ਰਹਿੰਦੇ ਆ, ਨੈਸ਼ਨਲ ਪਾਰਟੀ ਕੋਈ ਵੀ ਹੋਏ ਉਹਨਾਂ ਨੂੰ ਵੀ ਇੱਕੋ ਹੀ ਏਜੰਡਾ ਚਾਹੀਦਾ ਕਿ ਦੇਸ਼ ਸਾਰਿਆਂ ਦਾ ਹੈ, ਸਾਰੇ ਭਰਾਵਾਂ ਵਾਂਗੂ ਰਹਿਣ। ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਅੱਜ ਮਹਿੰਦਰ ਸਿੰਘ ਕੇਪੀ ਜੀ, ਜਿਹੜੇ ਬਹੁਤ ਪੁਰਾਣੇ, ਜਿਨ੍ਹਾਂ ਨੇ ਪੂਰੀ ਜ਼ਿੰਦਗੀ ਦੇਖੀ ਹੈ, ਹਰ ਪੌੜੀ ਦੇਖੀ ਹੈ ਆਪਣੇ ਲੋਕਾਂ ਦੀ, ਹਰ ਦੁੱਖ ਸੁੱਖ ਦੇ ਸਾਥੀ ਰਹੇ ਹੈ, ਤੇ ਸਾਨੂੰ ਦੁਆਬੇ ਵਿੱਚ ਇੱਕ ਬਹੁਤ ਵੱਡਾ ਬੂਸਟ ਮਿਲਿਆ ਤੇ ਅੱਜ ਉਹ shiromani akali dal ਸ਼ਾਮਲ ਹੋਏ ਆ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦੇ ਸਾਰੇ ਸਾਥੀਆਂ ਨੂੰ ਵੀ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡੇ ਨਵੇਂ ਪਰਿਵਾਰ ਵਿੱਚ ਤੁਹਾਨੂੰ ਜਮਾਂ ਭਰਾਵਾਂ ਵਾਂਗੂ, ਪਰਿਵਾਰ ਵਾਂਗੂ ਤੁਸੀਂ ਸਾਡੇ ਮੈਂਬਰ ਰਹੋਗੇ, ਤੁਹਾਡੇ ਸਾਥੀ ਵੀ ਮੈਂਬਰ ਰਹਿਣਗੇ। ਅਸੀਂ ਟੀਮ ਵਰਕ ਕਰਕੇ ਨਿਸ਼ਾਨਾ ਸਾਰਿਆਂ ਦਾ ਇੱਕੋ ਇੱਕ ਹੈ ਕਿ ਪੰਜਾਬ ਵਿੱਚ ਪੰਜਾਬੀ ਪਾਰਟੀ, ਖੇਤਰੀ ਪਾਰਟੀ ਤਕੜੀ ਹੋਏ ਤਾਂ ਹੀ ਪੰਜਾਬ ਬਚੂਗਾ, ਤਾਂ ਹੀ ਪੰਜਾਬ ਦੀ ਆਵਾਜ਼ ਪਾਰਲੀਮੈਂਟ ਵਿੱਚ ਗੁੰਜੂਗੀ। ਆ ਨੈਸ਼ਨਲ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਜਾ ਕੇ ਪੰਜਾਬ ਦੀ ਆਵਾਜ਼ ਨਹੀਂ ਕਰ ਸਕਦੇ। ਉਹ ਤਾਂ ਦੇਖਦੇ ਆ ਕਿ ਕਿਹੜੀ ਚੀਜ਼ ਨੈਸ਼ਨਲ ਲੈਵਲ ਤੇ ਸੂਟ ਕਰਦੀ ਹੈ, ਜਿਹੜੀ ਭਾਵੇਂ ਪੰਜਾਬ ਦਾ ਨੁਕਸਾਨ ਹੋਏ ਫਿਰ ਨਹੀਂ ਉਹ ਬੋਲਦੇ। ਤੇ akali dal ਤਾਂ ਇਕੱਲਾ ਕੁਝ ਵੀ ਪੰਜਾਬ 'ਚ ਹੋ ਜੇ ਤੇ akali dal ਆਵਾਜ਼ ਉਠਾਉਂਦਾ। ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰ ਮਹਿੰਦਰ ਸਿੰਘ ਕੇਪੀ ਜੀ ਇੱਥੋਂ ਦੇ ਉਮੀਦਵਾਰ ਹੋਣਗੇ।
ਸਤਿ ਸ੍ਰੀ ਅਕਾਲ।